ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਹ ਕਿਹੜੀ ਜਗ੍ਹਾ ਤੋਂ ਆਏ ਜੀ ਆਪਾਂ?
ਨਵਾਂ ਸ਼ਹਿਰ ਤੋਂ ਜੀ।
ਨਵਾਂ ਸ਼ਹਿਰ ਤੋਂ। ਕਿਹੜਾ ਪਿੰਡ ਆ ਕੋਈ ਉੱਥੇ?
ਹਾਂਜੀ, ਭਾਨਵੀ ਆ ਜੀ।
ਭਾਣਵੀ ਵਾਲੇ ਤੋਂ, ਠੀਕ ਹੈ ਜੀ। ਆਹ ਆਪਣੀ ਇਹ ਕਿੰਨਵਾਂ ਨੰਬਰ ਚੱਕਿਆ ਜੀ ਇਹਨੇ?
ਇਹ ਦੂਜੇ ਨੰਬਰ ਤੇ।
ਅੱਛਾ, ਇਹ ਦੂਜੇ ਨੰਬਰ ਤੇ ਆ। ਜਿਹੜੀ ਪਿੱਛੇ ਖੜੀ ਆ?
ਇਹ ਚੌਥੇ ਤੇ।
ਇਹ ਚੌਥੇ ਤੇ, ਠੀਕ ਹੈ ਜੀ। ਅਹ ਪਹਿਲਾਂ ਆਪਾਂ ਇਸ ਬਾਰੇ ਗੱਲ ਕਰ ਲੈਂਦੇ ਆ ਜੀ।
ਹਾਂਜੀ।
ਤੇ ਇਹ ਕਿੰਨਵੇਂ ਸੂਏ ਐਕਟੀ ਵਾਲੀ ਸੂਈ ਵੀ ਆ ਜੀ?
ਇਹ ਦੂਜੇ ਸੂਈ ਹੈ ਜੀ, ਮੈਸੀ ਸੀਮਨ ਦੀ।
ਅੱਛਾ, ਮੈਸੀ ਸੀ।
ਹਾਂਜੀ ਹਾਂਜੀ, ਪੀਡੀਐਫ ਦੀ।
ਦੂਜੇ ਸੂਏ ਸੂਈ ਵੀ ਆ।
ਹਾਂਜੀ ਹਾਂਜੀ।
ਕਿੰਨੇ ਦਾ ਬਈ ਇਹਨੇ ਰਿਕਾਰਡ ਬਣਾਇਆ ਜੀ ਇੱਥੇ?
ਇਹਦਾ ਸੱਤਰ ਪੰਜ ਸੌ ਜੀ।
ਸੱਤਰ ਪੰਜ ਸੌ ਦਾ?
ਹਾਂਜੀ।
ਠੀਕ ਹੈ ਜੀ।
ਪਤਾ
ਦੂਜੇ ਨੰਬਰ ਤੇ ਆਈ ਹੈ।
ਹਾਂਜੀ।
ਪਹਿਲੇ ਦਿਨ ਕਿੰਨੀ ਚਵਾਈ ਕਰਾਈ ਜੀ ਇਹਨੇ?
ਪਹਿਲੇ ਦਿਨ ਭਾਜੀ ਹੁਣ ਇੰਨਾ ਚੇਤਾ ਨਹੀਂ ਹੈਗਾ।
ਅੱਛਾ।
ਮੰਨ ਕੇ ਚਲੋ ਹਾਂਜੀ, ਟੋਟਲ ਇੰਨਾ ਹੈ।
ਟੋਟਲ ਇੰਨੀ ਕਰਾਤੀ? ਠੀਕ ਹੈ ਜੀ। ਤੇ ਆ ਹੁਣ ਆਪਾਂ ਇਸ ਤੇ ਆਏ ਨਹੀਂ।
ਹਾਂਜੀ।
ਇਹ ਕਿੰਨਵੇਂ ਸੂਏ ਆ ਜੀ?
ਇਹ ਚੌਥੇ ਸੂਏ।
ਇਹ ਚ ਚੌਥੇ ਸੂਏ।
ਹਾਂਜੀ, ਇਹ ਵੀ ਮੈਸੀ ਦੀ ਹੈ।
ਇਹ ਵੀ ਮੈਸੀ ਦੀ ਹੋਈ ਹੈ, ਠੀਕ ਹੈ ਜੀ। ਇਹਨੇ ਅੱਛਾ।
ਇਹ ਪੀਡੀਐਫ ਪਾਈ ਸੀਗੀ ਉੱਥੇ। ਤੀਜੇ ਨੰਬਰ ਤੇ ਆਈ।
ਅੱਛਾ, ਉੱਥੇ ਤੀਜੇ ਨੰਬਰ ਤੇ। ਇਹ ਵੀ ਆਈ ਪਹਿਲਾਂ ਕਿਸੇ?
ਇਹ ਪੀਡੀਐਫ ਲੈ ਕੇ ਗਏ ਸੀ, ਵੀਹ ਕੁ ਦਿਨਾਂ ਦੀ ਸੂਈ ਸੀ, ਇਹਨੇ ਛਿਆਹਠ ਕਿਲੋ ਕੱਢਿਆ।
ਅੱਛਾ, ਉਦੋਂ ਚਾਰ ਕਿਲੋ ਕੱਢਿਆ ਸੀ।
ਸੀਗੀ।
ਠੀਕ ਹੈ ਜੀ, ਭਲਾਂ 'ਚ ਸੀਗੀ।
ਹਾਂਜੀ।
ਤੇ ਇਹਨੇ ਕਿੰਨਾ ਹੁਣ ਰਿਕਾਰਡ ਬਣਾਈ?
ਇਹਦਾ ਭਾਜੀ ਦੇਖ ਕੇ ਸਤਾਹਠ ਜਾਂ ਅਠਾਹਠ ਹੋਣਾ।
ਸਤਾਹਠ ਜਾਂ ਅਠਾਹਠ ਹੋਊਗਾ।
ਚੌਥਾ ਨੰਬਰ ਤੀਜੇ ਤੋਂ ਅੱਧਾ ਕੁ ਕਿਲੋ ਪਿੱਛੇ ਹੈ।
ਚੌਥਾ ਨੰਬਰ ਬਣ ਗਿਆ। ਠੀਕ ਹੈ ਜੀ। ਪਹਿਲਾਂ ਪੀਡੀਐਫ ਤੋਂ ਕਿੰਨਾ ਜਿੱਤੀ ਹੈ ਜੀ?
ਉੱਥੇ ਮੇਰੇ ਹਿਸਾਬ ਨਾਲ ਉੱਥੇ ਵੀ ਨਾ ਇੰਨਾ ਕਿ ਸੱਤਰ ਤੇ ਨੌ ਸੌ ਸੀਗਾ।
ਅੱਛਾ, ਸੱਤਰ ਨੌ, ਠੀਕ ਹੈ ਜੀ। ਤੇ ਦੋਨੇ ਮੈਸੀ ਸੀਮਨ ਦੇ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਹੋਰ ਆਪਣੇ ਵੀ ਮੰਨ ਲਓ ਵੀ ਉੱਥੇ ਫਾਰਮ ਬਣਾਇਆ ਹੋਇਆ ਜੀ, ਕੀ ਨਾਮ ਆ ਆਪਣੇ ਫਾਰਮ ਦਾ?
ਹਾਂਜੀ, ਪ੍ਰਿਤਪਾਲ ਦਾ ਫਾਰਮ ਆ ਨਵਾਂ ਸ਼ਹਿਰ ਤੋਂ।
ਅੱਛਾ, ਪ੍ਰਿਤਪਾਲ ਦਾ ਫਾਰਮ, ਠੀਕ ਹੈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ, ਮੈਂ ਚੰਗਾ ਲੱਗਿਆ।
ਠੀਕ ਹੈ।